ਵਿਆਹ ਵਿੱਚ ਇੱਕ ਮਾਤਾ ਨੇ ਪਾਈ ਐਸੀ ਬੋਲੀ ਕਿ ਸੁਣ ਕੇ ਸ਼ਰਮ ਨਾਲ ਪਾਣੀ ਪਾਣੀ ਹੋ ਗਏ ਸਾਰੇ ਹੀ ਰਿਸ਼ਤੇਦਾਰ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਸ ਸਮੇਂ ਪੰਜਾਬ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਆ ਤੇ ਵਿਆਹਾਂ ਵਿੱਚ ਤੁਸੀਂ ਅਕਸਰ ਵੇਖਿਆ ਹੋਣਾ ਆ ਕਿ ਜਾਗੋ ਵੇਲੇ ਮਾਤਾਵਾਂ ਭੈਣਾਂ ਵੱਲੋਂ ਕਈ ਤਰ੍ਹਾਂ ਦੀਆਂ ਪੁਰਾਣੀਆਂ ਬੋਲੀਆਂ ਵਗੈਰਾ ਪਾਈਆਂ ਜਾਂਦੀਆਂ ਨੇ, ਜੋ ਕਿ ਪੰਜਾਬ ਦਾ ਇੱਕ ਪੁਰਾਣਾ ਕਲਚਰ ਵੀ ਹੈ। ਪਰ ਆਹ ਜੋ ਵੀਡੀਓ ਹੈ, ਇਹਦੇ ਵਿੱਚ ਇੱਕ ਮਾਤਾ ਵੱਲੋਂ ਐਸੀ ਬੋਲੀ ਪਾ ਦਿੱਤੀ ਜਾਂਦੀ ਹੈ ਕਿ ਜਿਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ ਹੈਗਾ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੰਤ ਵਿੱਚ ਇੱਕ ਲਾਈਕ ਜ਼ਰੂਰ ਕਰਿਓ ਜੀ।
ਸੁੱਤੀ ਪਈ ਦੀ ਲੈ ਗਿਆ ਕੋਈ, ਸੀਰੀਆਂ ਦੇ ਨਾਂ ਲੱਗੂਗੀ। ਸੁੱਤੀ